ਉਹ ਇੱਕ ਦੇ ਉਪਾਸਕ ਨੇ, ਇੱਕ ਦੇ ਅਨੁਸਾਰੀ ਜੀਵਨ ਬਤੀਤ ਕਰਦੇ ਨੇ। ਉਹਨਾਂ ਦਾ ਭਰੋਸਾ ਐਸਾ ਹੈ, ਜੇ ਪਾਸ ਬਹਾਲੈ ਤਾਂ ਤੁਝੈ ਅਰਾਧੀ, ਜੇ ਤੂੰ ਕੋਲ ਬਿਠਾਉਣਾ ਤੇ ਮੈਂ ਤੈਨੂੰ ਧਿਆਉਣਾ ਵਾਂ, ਤੈਨੂੰ ਚੇਤਾ ਕਰਦਾ। ਜੇ ਮਾਰ ਕੱਢੈ ਭੀ ਧਿਆਈ, ਜੇ ਤੂੰ ਧੱਕੇ ਮਾਰ ਕੇ ਆਪਣੇ ਦਰ ਤੋਂ ਕੱਢ ਵੀ ਦਵੇ ਨਾ, ਤੇ ਸਤਿਗੁਰੂ ਮੈਂ ਤਾਂ ਵੀ ਤੈਨੂੰ ਧਿਆਵਾਂਗਾ। ਕਿਉਂਕਿ ਤੁਸੀਂ ਘਰਾਂ ਦੇ ਵਿੱਚ ਡੌਗ ਰੱਖੇ, ਕੁੱਤੇ ਰੱਖੇ ਆ, ਤੇ ਤੁਹਾਨੂੰ ਪਤਾ ਹੋਵੇ ਕੁੱਤੇ ਨੂੰ ਮਾਰ ਕੇ ਤੁਸੀਂ ਬੜੀ ਦੂਰ ਛੱਡ ਆਓ, ਕੁੱਤਾ ਫਿਰ ਉਹਦੀ ਸੁੰਘਣ ਸ਼ਕਤੀ ਬੜੀ ਹੁੰਦੀ ਹੈ, ਉਹ ਕੁੱਤਾ ਫਿਰ ਆ ਕੇ ਤੁਹਾਡੇ ਘਰ ਦੀ ਚੌਖਟ ਤੇ ਖਲੋ ਜਾਂਦਾ ਹੈ, ਤੁਹਾਡੇ ਪੈਰ ਚੱਟਦਾ ਹੈ, ਤੁਹਾਡੇ ਪੈਰ ਚੁੰਮਦਾ ਹੈ, ਕਿਉਂਕਿ ਉਹ ਬੜਾ ਸਿਆਣਾ ਹੈ ਜੀ, ਆਪਣੇ ਮਾਲਕ ਦਾ ਵਫਾਦਾਰ ਹੈ, ਆਪਣੇ ਮਾਲਕ ਤੋਂ ਪਰਾਂ ਉਰਾਂ ਨਹੀਂ ਜਾਂਦਾ, ਆਪਣੇ ਮਾਲਕ ਦੇ ਨਾਲ ਰਹਿੰਦਾ ਤੇ ਆਪਣੇ ਮਾਲਕ ਤੋਂ ਆਪਣੀ ਜਾਨ ਵੀ ਨਿਛਾਵਰ ਕਰ ਦਿੰਦਾ। ਮਾਫ ਕਰਨਾ, ਸਾਡੇ ਨਾਲੋਂ ਤੇ ਕੁੱਤੇ ਚੰਗੇ ਆ। ਇੱਕ ਮਾਲਕ ਦੇ ਤੇ ਹੈਗੇ ਆ ਨਾ, ਜਿਹੜੇ ਜਗ੍ਹਾ ਜਗ੍ਹਾ ਤੇ ਨੱਕ ਰਗੜਦੇ ਫਿਰਦੇ ਆ, ਮਾਫ ਕਰਨਾ, ਉਹਨਾਂ ਨਾਲ ਕੁੱਤੇ ਚੰਗੇ ਆ। ਤੇ ਬੁੱਲੇ ਸ਼ਾਹ ਨੇ ਇੱਕ ਬਾਤ ਕਹੀ ਹੈ, ਉਹ ਕਹਿੰਦੇ ਸਾਡੇ ਨਾਲੋਂ ਉੱਤੇ ਕੁੱਤੇ ਕਿਉਂ? ਕਹਿੰਦੇ ਸਾਰੀ ਰਾਤ ਨਹੀਂ ਸੁੱਤੇ, ਉਹ ਸਾਰੀ ਰਾਤ ਜਾਗ ਕੇ ਪਹਿਰਾ ਦਿੰਦੇ ਆ, ਸਾਡੇ ਨਾਲੋਂ ਤੇ ਫਿਰ ਉਹ ਕੁੱਤੇ ਚੰਗੇ ਆ। ਅਸੀਂ ਆਪਣੇ ਸਰੀਰ ਦੇ ਪਹਿਰਾ ਨਹੀਂ ਦੇ ਸਕੇ, ਸੱਚਾਈ ਹੈ। ਕਦੀ ਕਾਮ, ਕਦੀ ਕ੍ਰੋਧ, ਕਦੀ ਲੋਭ, ਕਦੀ ਮੋਹ, ਹੰਕਾਰ ਆ ਕੇ ਢਾਹ ਲੈਂਦਾ। ਅਸੀਂ ਆਪਣੇ ਹੀ ਸਰੀਰ ਦੇ ਉੱਪਰ, ਆਪਣੇ ਹੀ ਅੰਦਰ ਪਹਿਰਾ ਨਹੀਂ ਦੇ ਸਕੇ। ਦੂਜੀ ਬਾਤ ਨਾ ਧਰਹੀ ਕਾਨਾ, ਉਹਨਾਂ ਨੇ ਕਦੀ ਕਿਸੇ ਦੂਜੇ ਦੀ ਗੱਲ ਨੂੰ ਆਪਣੇ ਕੰਨ ਤੇ ਨਹੀਂ ਧਰਿਆ, ਸਿਵਾਏ ਇੱਕ ਗੁਰੂ, ਇੱਕ ਸ਼ਬਦ, ਇੱਕ ਮਾਲਕ ਦੇ। ਇੱਕ ਮਾਲਕ ਦੇ ਹੋ ਜਾਓ, ਇੱਕ ਸਾਹਿਬ ਦੇ ਹੋ ਜਾਓ, ਕਿਉਂਕਿ ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਇੱਥੇ ਦੂਜੇ ਦੀ ਗੱਲ ਨਹੀਂ ਹੈ, ਇੱਕ ਦੀ ਗੱਲ ਹੈ। ਤੁਝ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੈ ਸੋ ਧਰ ਜੀਅੜੇ ਇੱਕ ਟੇਕ, ਤੂੰ ਲਾਹੇ ਬਡਾਨੀ ਆਸ। ਕਹਿੰਦੇ ਬਗਾਨਿਆਂ ਦੀਆਂ ਆਸਾਵਾਂ ਛੱਡ, ਇੱਕ ਤੇ ਭਰੋਸਾ ਰੱਖ ਕੇ, ਯਕੀਨ ਰੱਖ ਕੇ ਚੱਲ, ਗੁਰੂ ਕਿਰਪਾ ਕਰੇਗਾ, ਤੇਰੇ ਤੇ ਰਹਿਮਤ ਵਰਤਾਏਗਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਗੁਰੂ।